ਜੈ ਗੁਰਦੇਵ, ਧੰਨ ਗੁਰਦੇਵ। ਆਪ ਜੋ ਇਹ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਭੈਣ ਦੀਆਂ ਲੱਤਾਂ ਜਿਹੜੀਆਂ ਬਿਲਕੁਲ ਕੰਮ ਨਹੀਂ ਕਰਦੀਆਂ, ਘਰ ਅੰਦਰ ਵੀ ਗਰੀਬੀ ਆ। ਸੋ ਇਸ ਭੈਣ ਨੇ 20-22 ਸਾਲ ਤੋਂ ਘਰ ਤੋਂ ਬਾਹਰ ਜਾ ਕੇ ਜਿਹੜਾ ਉਹ ਨਹੀਂ ਦੇਖਿਆ। ਸਾਡੀ ਆਪ ਸਭ ਨੂੰ ਬੇਨਤੀ ਹੈ ਕਿ ਸ਼ੁਕਰ ਕਰਿਆ ਕਰੋ ਕਿ ਸਤਿਗੁਰ ਨੇ ਆਪ ਜੀ ਨੂੰ ਦਾਨੀਆਂ ਵਿੱਚ ਰੱਖਿਆ। ਇਸ ਲਈ ਇਸ ਭੈਣ ਦੇ ਲਈ 150।
ਮਾਤਾ ਸਵਿਤਰੀ ਬਾਈ ਫੂਲੇ ਵੈਲਫੇਅਰ ਸੋਸਾਇਟੀ ਪਠਾਨਕੋਟ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮੱਲੋਵਾਲ। ਸੋ ਸੁਸਾਇਟੀ ਮੈਂਬਰ ਸਾਹਿਬਾਨ ਨੂੰ ਇੱਕ ਐਪਲੀਕੇਸ਼ਨ ਆਈ ਸੀ, ਜਿਹਦੇ ਵਿੱਚ ਇੱਕ ਭੈਣ ਨੇ ਵੀਹਲਚੇਅਰ ਦੀ ਮੰਗ ਕੀਤੀ ਸੀ ਤੇ ਸ੍ਰੀ ਸ੍ਰੀ 108 ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਔਰ ਭੈਣ ਜੀ ਰਾਜਵੀਰ ਕੌਰ ਕੁਠੇੜ ਵਾਲੇ, ਪਤਨੀ ਜੀਵਨ ਭਾਟੀਆ ਔਰ ਸਤਨਾਮ ਸਿੰਘ ਜੀ ਬਿਰਧ ਆਸ਼ਰਮ ਝਾਖੂ ਲੜੀ ਵਾਲੇ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸੁਸਾਇਟੀ ਮੈਂਬਰ ਜਿਨ੍ਹਾਂ ਜਿਨ੍ਹਾਂ ਨੇ ਤਿਲ ਫੁੱਲ ਭੇਜਿਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਭੈਣ ਨੂੰ ਵੀਹਲਚੇਅਰ ਜਿਹੜੀ ਉਹ ਮਿਲ ਚੁੱਕੀ ਆ। ਸੋ ਅੱਜ ਇਹਨਾਂ ਦੇ ਕੋਲ ਪਹੁੰਚੇ ਹਾਂ ਜੀ। ਸੋ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ।
ਦਰਸ਼ਨ ਲਾਲ ਪਾਠੀ ਸਾਹਿਬ, ਇਹਨਾਂ ਸਭਨਾਂ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਪਿੰਡ ਮੱਲੋਵਾਲ ਵਿਖੇ ਪਹੁੰਚੇ ਹਾਂ। ਤੋਂ ਭੈਣ ਰਾਣੀ ਦੇਵੀ ਜੀ, ਇਹਨਾਂ ਨੂੰ ਚੇਅਰ ਜਿਹੜੀ ਆ ਕਮੇਟੀ ਵਾਲਿਆਂ ਨੇ ਦਾਨ ਕੀਤੀ ਹੈ, ਸੁਸਾਇਟੀ ਵਾਲਿਆਂ ਨੇ। ਤੋਂ ਅਸੀਂ ਸਾਰੇ ਮੈਂਬਰਾਂ ਦਾ ਬੜਾ ਧੰਨਵਾਦ ਕਰਦੇ ਹਾਂ। ਤੋਂ ਅਸੀਂ ਭਾਜੀ ਬਲਵੰਤ ਜੀ ਦੇ, ਪਾਠੀ ਸਾਹਿਬ ਜੀ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਦੋ ਸ਼ਬਦ ਕਹਿਣ ਜੀ। ਜੈ ਗੁਰਦੇਵ ਜੀ।
ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਜੋਤ ਜਾਣੀਏ ਸਤ ਭਾਖੇ ਰਵਿਦਾਸ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਭਗਤੀ ਮਾਰਗ ਦੇ ਮੋਢੀ, ਬੇਗਮਪੁਰ ਦੇ ਨਿਰਮਾਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸ੍ਰੀ ਸ੍ਰੀ 108 ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਬੈਠੀ ਸਮੂਹ ਸਾਧ ਸੰਗਤ ਜੀਓ, ਸਭ ਨੂੰ ਜੈ ਗੁਰਦੇਵ, ਜੈ ਸ੍ਰੀ ਗੁਰੂ ਰਵਿਦਾਸ। ਐਸੀ ਲਾਗ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਾਈਆਂ ਮੇਰਾ, ਨਾਥ ਸਭ ਕਰੇ। ਜਾ ਕੀ ਸੋਚ ਜਗਤ ਤੇ ਲਾਗੇ, ਕਰੇ। ਨੀਚੋਂ ਊਚ ਕਰੇ ਬਖੇਰਾ, ਗੋਬਿੰਦ ਕਾਹੂ ਸੇ ਨ ਡਰੇ। ਨਾਮਦੇਵ ਕਬੀਰ ਕਬੀਰ ਸਭਨਾ ਕਰਮ ਕਰੇ। ਕਹਿ ਰਵਿਦਾਸ ਸੁਣੋ ਰੇ ਸੰਤੋ, ਰਵਿਦਾਸ ਨਾਮ ਕਾ ਜਗਤ ਮੇਂ ਝੰਡਾ ਗੜਾਇਆ ਪਾਰ, ਪਾਪ ਦੋਸ਼ ਸਭ ਕਟ ਗਏ, ਵਿਸ਼ਦ ਕਰਿਆ ਪਾਰ। ਰਵਿਦਾਸ ਨਾਮ ਕਾ ਜਗਤ ਮੇਂ ਸੂਰਜ ਚਮਕਾਇਆ, ਪਰਦੇਸੀ ਕਰਿਆ। रविदास नाम का जगत में है लालन के लाल, पराक्रम को है सभी सफल प्रयास। वास जाए परवाह न करूं चंचल लालो वात, वक्त नहीं राती हाथ। बेनती करूं हथ जोड़ के सुनो गुरु रविदास, कृपा कीजो दास पे करो बुद्ध प्रसाद। सोहंग नाम जहाज है परिहार, जो सरधा कर सेवदे सतगुरु पार उतारनहार। नमस्कार गुरुदेव को तारनहार। पिता चमार ऋषि वाल्मीकि, नामदेव करतार, नामदेव करतार तारा कबीर। जैन बहादुर सैन की शंभुक ऋषि कबीर, लंका विंका कहीं भक्त लिखा जो हास। लो लंगर चलते रहे करो काम को रास, दिया जंत परिवार का रहे नाम से ध्यान। गुरु रविदास ऋषि वाल्मीकि जी सदा करे। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮਾਤਾ ਸਵਿਤਰੀ ਬਾਈ ਫੂਲੇ ਸੋਸ਼ਲ ਐਜੂਕੇਸ਼ਨ ਕਮੇਟੀ ਵੱਲੋਂ ਇਹ ਸਾਰੇ ਦੇ ਸਹਿਯੋਗ ਦੇ ਨਾਲ ਇਸ ਮਾਤਾ ਨੂੰ ਇਹ ਵੀਲਚੇਅਰ ਦਿੱਤੀ ਹੈ। ਤੇ ਹੇ ਪ੍ਰਭੂ ਅੱਗੇ ਬੇਨਤੀ ਹੈ, ਹੇ ਪ੍ਰਭੂ ਕਿਰਪਾ ਕਰਨਾ, ਇਹਨਾਂ ਦੀ ਤੰਦਰੁਸਤੀ ਬਖਸ਼ਣਾ ਤਾਂ ਕਿ ਇਸ ਵੀਲਚੇਅਰ ਤੇ ਅੱਗੇ ਚੱਲ ਕੇ ਜਾ ਸਕਣ।
ਸੋ ਸਾਡੇ ਭਾਜੀ ਸ਼੍ਰੀ ਤਰਸੇਮ ਲਾਲ ਜੀ ਅੰਗੁਰਾਲ ਜੀ, ਇਹ ਵੀ ਦੋ ਸ਼ਬਦ ਕਹਿਣਗੇ ਜੀ।
ਜੈ ਗੁਰਦੇਵ, ਜੈ ਸ਼੍ਰੀ ਗੁਰਦਾਸ। ਮੈਂ ਆਹ ਮਾਤਾ ਭੈਣ ਜੀ ਨੂੰ ਅੱਗੇ ਦੇਖ ਕੇ ਮੈਨੂੰ ਬੜਾ ਹੀ ਮੇਰੇ ਮਨ ਨੂੰ ਝੰਜੋੜਿਆ ਜਿਹਾ ਗਿਆ ਕਿ ਇਹ ਕੋਈ ਵੀਲਚੇਅਰ ਕੋਈ ਏਡੀ ਵੱਡੀ ਐਸੀ ਕੋਈ ਚੀਜ਼ ਨਹੀਂ ਆਪਾਂ ਇਹਨਾਂ ਨੂੰ ਦੇ ਰਹੇ। ਇਹ ਇੱਕ ਬੜੀ ਛੋਟੀ ਜਿਹੀ ਚੀਜ਼ ਹੈ। ਮੈਂ ਬੇਨਤੀ ਕਰਦਾ ਹਰਮੇਸ਼ ਭਾਜੀ ਨੂੰ ਵੀ ਜਦੋਂ ਵੀ ਕਿਤੇ ਇਸ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ ਲੋੜ ਪਵੇ ਤੇ ਸਾਨੂੰ ਤੁਸੀਂ ਯਾਦ ਕਰਨਾ, ਸੁਸਾਇਟੀ ਨੂੰ। ਸੁਸਾਇਟੀ 24 ਘੰਟੇ ਜਿਹੜੀ ਹੈ ਉਹ ਤਤਪਰ ਹੈ। ਸਾਡੇ ਪਾਠੀ ਦਰਸ਼ਨ ਲਾਲ ਜੀ, ਮੈਂ ਉਹਨਾਂ ਦੀ ਸੋਚ ਤੇ ਕੁਝ ਚਿਰਾਂ ਤੋਂ ਚੱਲਿਆ। ਮੈਂ ਕਈ ਸਕੂਲਾਂ 'ਚ ਜਾ ਰਿਹਾ ਜਿੱਥੇ ਸਾਡੇ ਗਰੀਬ ਬੱਚੇ ਜਿਹੜੇ ਆ ਉਹ ਪੜ੍ਹਨ ਹੱਥੋਂ ਸਕੂਲ ਨਹੀਂ ਜਾਂਦੇ, ਅਸੀਂ ਉਹ ਵੀ ਚਲਾ ਰਹੇ ਆ। ਆਹ ਸਾਡੇ ਸਤਨਾਮ ਸੀ ਜਿਹੜੇ ਸਾਡੇ ਬਜ਼ੁਰਗ ਜਿਹੜੇ ਆ, ਜਿਨ੍ਹਾਂ ਨੂੰ ਅਸੀਂ ਸਾਂਭ ਨਹੀਂ ਸਕਦੇ, ਇਹ ਬੀੜਾ ਇਹਨਾਂ ਮੇਰੇ ਬੇਟੇ ਨੇ ਚੁੱਕਿਆ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਇਹ ਇੱਕ ਸੋਚ ਹੈ, ਇਹ ਲੋੜ ਹੈ ਇਸ ਸਮੇਂ ਦੀ ਕਿ ਜਿਹੜੇ ਸਾਡੇ ਬੱਚੇ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਜੋ ਸਵਾਮੀ ਗੁਰਦੀਪ ਗਿਰੀ ਮਹਾਰਾਜ ਨੇ ਕਿਹਾ ਵੀ ਨਸ਼ਿਆਂ ਤੋਂ ਬਚਣਾ, ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਦੇ ਉੱਤੇ ਆਪਾਂ ਕੰਟਰੋਲ ਕਰੀਏ ਕਿ ਨਸ਼ਿਆਂ ਤੋਂ ਬਚਾ ਕੇ ਰੱਖੀਏ ਔਰ ਸਕੂਲੇ ਘੱਲੀਏ ਜੇ ਪੜ੍ਹਨ।